ਹਰ ਇੱਕ ਬੰਦੇ ਦਾ ਜੀ ਕਰਦਾ ਹੈ ਕਿ ਯਾਰੀ ਮੇਰੀ ਵਧੀਆ ਬੰਦੇ ਨਾਲ, ਵੱਡੇ ਬੰਦੇ ਨਾਲ ਹੋਵੇ। ਵੱਡੇ ਬੰਦੇ ਦੀ ਗੱਲ ਨਹੀਂ, ਯਾਰੀ ਵਧੀਆ ਬੰਦੇ ਨਾਲ ਹੋਵੇ। ਅੱਜ ਕੱਲ੍ਹ ਦੀਆਂ ਯਾਰੀਆਂ, ਮੇਰੀ ਉਹ ਭੈਣੋ ਧਿਆਨ ਦਿਓ ਜਰਾ। ਮੈਂ ਤਾਂ ਇੱਕੋ ਗੱਲ ਆਖਾਂਗਾ ਵੀ ਲੋਕੋ ਇੱਜ਼ਤਾਂ ਬਚਾਓ, ਮਾੜੇ ਯਾਰ ਨਾ ਬਣਾਓ, ਉਹਨਾਂ ਦੀ ਲੋੜ ਨਹੀਂ ਹੈ। ਉਹ ਜਿਹੜਾ ਯਾਰ ਇੱਜ਼ਤ ਨੂੰ ਪੈ ਗਿਆ, ਉਹ ਕਾਹਦਾ ਯਾਰ ਹੁੰਦਾ? ਓਏ ਲੋਕੋ ਇੱਜ਼ਤਾਂ ਬਚਾਓ, ਮਾੜੇ ਯਾਰ ਨਾ ਬਣਾਓ। ਬਈ ਨਾਲ ਨਿਭਣੀ ਨਹੀਂ ਅੱਜ ਦਿਆਂ ਯਾਰਾਂ, ਫਿਰ ਲੋੜ ਨਹੀਂ ਯਾਰਾਨੇ ਲਾਉਣ ਦੀ ਜਿਹਦੇ ਘਰੇ ਹੁਣ ਧੀਆਂ ਮੁੰਡਿਆਂ। ਮੈਂ ਜੋ ਵੀ ਗਾਇਆ ਬੜਾ ਪਾਕ, ਬੜਾ ਸਾਫ਼, ਬੜਾ ਸੁਥਰਾ ਗਾਇਆ। ਮੈਂ ਇਦਾਂ ਦਾ ਕਦੇ ਨਹੀਂ ਗਾਇਆ ਵੀ ਖਾਲੀ ਦਿੱਲੀਓਂ ਸਿਲੰਡਰ ਮੰਗਾ ਦੇ ਨਹੀਂ ਗੈਸ ਹੋ ਗਈ ਮਿੱਤਰਾਂ ਨੂੰ। ਚਲੋ ਮੈਂ ਜੇ ਕਿਸੇ ਗੱਭਰੂ ਦੀ ਗੱਲ ਕੀਤੀ ਹੈ, ਜੇ ਕਿਸੇ ਮੁਟਿਆਰ ਦੀ ਗੱਲ ਕੀਤੀ ਹੈ, ਇਹ ਆਖਿਆ ਕਿ ਰਾਤੀ ਟੁੱਟ ਗਈ ਨੀਂਦ ਨਾ ਆਈ ਕਾਲੀ ਗਾਨੀ ਮਿੱਤਰਾਂ ਦੀ। ਜੇ ਕਿਸੇ ਗੱਦਾਰੀ ਦੀ ਗੱਲ ਕੀਤੀ ਹੈ ਤਾਂ ਮੈਂ ਇਹ ਗੱਲ ਆਖੀ ਹੈ ਕਿ ਸਾਡੀ ਪਿੱਠ ਤੇ ਜਿੰਨੇ ਵਾਰ ਹੋਏ ਸਭ ਕੀਤੇ ਜਿਗਰੀ ਯਾਰਾਂ ਨੇ।